ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Study Punjab three sixty-five ਤੇ। ਰਾਜੇ ਹਾਜ਼ਰ ਹਾਂ ਤੁਹਾਡੇ ਸਾਹਮਣੇ ਇੱਕ ਵਾਰ ਫਿਰ ਤੋਂ ਨਵੀਂ ਰਿਕਰੂਟਮੈਂਟ ਦੇ ਨਾਲ, ਫਰੈਸ਼ ਫਰੈਸ਼ ਭਰਤੀ ਦੇ ਨਾਲ। ਜਾਣਕਾਰੀ ਤੁਹਾਡੇ ਨਾਲ ਪੂਰੀ ਸ਼ੇਅਰ ਕਰਾਂਗੇ। ਜਾਣਕਾਰੀ ਦੇ ਲਈ ਲਾਸਟ ਤੱਕ ਬਣੇ ਰਹੋ। ਅੱਛੀ ਲੱਗੇ ਵੀਡੀਓ ਲਾਈਕ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਕਿਉਂਕਿ ਤੁਸੀਂ ਦੇਖਿਆ ਹੋਗਾ ਚੈਨਲ ਤੇ ਡੇਲੀ ਚਾਰ ਤੋਂ ਪੰਜ ਜਿਹੜੀਆਂ ਵੀਡੀਓਜ਼ ਆ ਰਹੀਆਂ ਨੇ ਲੇਟੈਸਟ ਨੋਟੀਫਿਕੇਸ਼ਨ ਦੇ ਰਿਲੇਟਡ, ਚਾਹੇ ਪੋਸਟ ਇੱਕ ਹੋਏ, ਚਾਹੇ ਸੌ, ਚਾਹੇ ਹਜ਼ਾਰ, ਠੀਕ ਹੈ ਜੀ, ਕੱਚੀ ਹੋਏ, ਪੱਕੀ ਹੋਏ, ਕੰਟਰੈਕਟ ਹੋਏ, ਰੈਗੂਲਰ ਹੋਏ, ਮੈਂ ਹਰ ਪੋਸਟ ਦੀ ਜਾਣਕਾਰੀ ਮੈਂਸ਼ਨ ਕਰਦਾ। ਪਲੱਸ ਇਹ ਵੀ ਜ਼ਰੂਰ ਦੱਸਦਾ ਕਿ ਭਾਈ ਇਹ ਕੰਟਰੈਕਟ ਆ, ਰੈਗੂਲਰ ਐਡ ਹੋਕ ਆ, ਪੱਕੀ ਕਿਵੇਂ ਦੀ ਆ। ਸੋ ਜਾਣਕਾਰੀ ਦੇ ਨਾਲ ਅਪਡੇਟਡ ਰਹਿਣ ਲਈ, ਫਾਰਮ ਫਿਲ ਕਰਨ ਲਈ ਤੁਸੀਂ ਚੈਨਲ ਨਾਲ ਜੁੜ ਸਕਦੇ ਹੋ। ਸ਼ੁਰੂ ਕਰਦੇ ਹਾਂ ਜਾਣਕਾਰੀ ਰਾਜੇ। ਸਭ ਤੋਂ ਪਹਿਲਾਂ ਦੇਖੀਏ ਪੋਸਟ। ਪੋਸਟ ਹੈਗੀ ਹੈ ਇੱਕ sub fire officer. Sub fire officer ਇੱਕ ਪੋਸਟ ਆ ਜੀ, ਅਨਰਿਜ਼ਰਵਡ ਹੈਗੀ ਆ। ਇਹਦੇ ਵਿੱਚ ਸੱਤਵੀਂ ਸੀਪੀਸੀ ਦੇ ਹਿਸਾਬ ਨਾਲ ਤੁਹਾਨੂੰ ਸੈਲਰੀ ਮਿਲੇਗੀ। ਹਾਈਟ ਇਹਦੇ ਵਿੱਚ ਮੰਗੀ ਹੈ ਪੰਜ ਪੁਆਇੰਟ ਪੰਜ, ਚੈਸਟ ਮੰਗੀ ਆ ਜੀ ਤੇਤੀ ਪੁਆਇੰਟ ਪੰਜ, ਐਕਸਪੈਂਡੇਬਲ, ਅਨਐਕਸਪੈਂਡੇਬਲ ਤੇ ਡੇਢ ਜਿਹੜੀ ਇੰਚ ਆ ਉਹ ਐਕਸਪੈਂਡੇਬਲ ਹੋਏਗੀ ਵੱਧ। ਆਈਸਾਈਟ ਛੇ ਬਾਏ ਛੇ ਚਾਹੀਦੀ ਆ ਵਿਦਆਊਟ ਗਲਾਸਿਸ। ਰਨਿੰਗ ਤੁਹਾਡੀ ਚਾਹੀਦੀ ਆ ਸੌ ਯਾਰਡ, ਸੱਠ ਕਿਲੋ ਭਾਰ ਚੁੱਕ ਕੇ, ਪੱਥਰ ਚੁੱਕ ਕੇ ਇੱਕ ਮਿੰਟ 'ਚ। ਲਿਫਟਿੰਗ ਇੱਕ ਤੁਸੀਂ ਹੁੱਕ ਲੈਡਰ ਚੁੱਕਣੀ ਹੈ। ਇਹ ਨਾ ਲਗਭਗ ਸੇਮ ਜਿਵੇਂ fireman ਵਾਲਾ ਸੀ ਨਾ, ਤੇ fireman ਵਾਲੀ ਸਬ ਫਾਇਰ ਆਫੀਸਰ ਆ ਤੇ fireman ਵਾਲੀ ਹੀ ਲਗਭਗ ਇਹਦਾ ਸਾਰਾ ਜਿਹੜਾ ਉਹ ਹੈਗਾ ਆ ਆਪਣੇ ਫਿਜ਼ੀਕਲ ਹੈਗਾ। ਅੱਠ ਤੋਂ ਦਸ ਫੁੱਟ ਤੁਹਾਨੂੰ ਜਿਹੜੀ ਗਰਾਊਂਡ ਤੋਂ ਰੱਸੀ ਵੀ ਚੜ੍ਹਨੀ ਪਏਗੀ ਉੱਪਰ, ਠੀਕ ਆ। ਇਹਦੇ ਵਾਸਤੇ ਕੁਆਲੀਫਿਕੇਸ਼ਨ ਕੀ ਆ? ਗ੍ਰੈਜੂਏਸ਼ਨ ਚਾਹੀਦੀ ਤੁਹਾਡੀ, ਪ੍ਰੈਫਰੇਬਲੀ ਇਨ ਸਾਇੰਸ ਸਬਜੈਕਟ, ਠੀਕ ਹੈ। ਪੋਸਟ ਹੈਗੀ ਆ ਸਬ ਆਫੀਸਰ ਦੀ। ਇੱਕ ਹੋਰ ਪੋਸਟ ਹੈਗੀ ਹੈ ਜੀ hostel warden. Hostel warden post ਹੈਗੀ ਹੈ ਗ੍ਰੇਡ ਟੂ ਦੀ, ਠੀਕ ਹੈ। ਦੋ ਪੋਸਟਾਂ ਨੇ, ਦੋ ਪੋਸਟਾਂ ਦੋਵੇਂ ਤੁਹਾਡੀਆਂ ਕਿਹੜੀਆਂ ਨੇ? ਅਨਰਿਜ਼ਰਵਡ। ਇੱਕ ਇੱਕ ਅਨਰਿਜ਼ਰਵਡ ਨੇ, ਇੱਕ ਐਸਸੀ ਐਮਬੀ ਦੀ ਹੈਗੀ ਆ, ਉਹ ਵੀ ਇੱਕ ਫੀਮੇਲ ਦੀ, ਠੀਕ ਹੈ। ਇਹਦੇ 'ਚ ਸੱਤ ਸੀਪੀਸੀ ਹਿਸਾਬ ਨਾਲ ਤਨਖਾਹ ਮਿਲੇਗੀ, ਪੱਕੀ ਨੌਕਰੀ ਹੈਗੀ ਆ। ਗ੍ਰੈਜੂਏਸ਼ਨ ਚਾਹੀਦਾ ਨੂੰ ਹੋਮ ਸਾਇੰਸ ਨਾਲ, ਮਿਨੀਮਮ ਤੁਹਾਡੇ ਕੋਲ ਦੋ ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਆ। The girl hostel, only ladies will be appointed as hostel warden. ਕਹਿੰਦੇ ਇਹ ਕੁੜੀਆਂ ਦਾ ਹੋਸਟਲ ਆ ਤੇ ਇੱਥੇ ਸਿਰਫ ਕੁੜੀਆਂ ਹੀ as a hostel warden appoint ਕੀਤੀ ਜਾਣਗੀਆਂ। ਹੁਣ ਤੁਹਾਨੂੰ ਪੋਸਟਾਂ ਦੱਸਤੀਆਂ, ਤੁਹਾਨੂੰ ਇਹ ਨਹੀਂ ਦੱਸਿਆ ਕਿ ਡਿਪਾਰਟਮੈਂਟ ਕਿਹੜਾ। ਹੁਣ ਤੁਹਾਨੂੰ ਡਿਪਾਰਟਮੈਂਟ ਵੀ ਰਿਵੀਲ ਕਰਦੇ ਹਾਂ ਰਾਜੇ। ਡਿਪਾਰਟਮੈਂਟ ਹੈਗਾ ਬਾਬਾ ਫਰੀਦ University of Health and Science. Baba Farid University ਦੇ ਵਿੱਚ ਪੋਸਟਾਂ ਨੇ। ਸਟਾਰਟਿੰਗ ਡੇਟ ਕੀ ਸੀ ਇਹਦੀ ਭਾਈ? ਤੇਰਾਂ ਤਰੀਕ, ਤੇ ਲਾਸਟ ਡੇਟ ਕੀ ਹੈਗੀ ਆ? ਤਿੰਨ ਸੱਤ। ਹੁਣ ਇਹਦੇ ਵਿੱਚ ਦੋ ਪੋਸਟਾਂ ਨੇ, ਇੱਕ ਸਬ ਫਾਇਰ ਆਫੀਸਰ ਤੇ ਦੋ ਪੋਸਟਾਂ ਨੇ ਹੋਸਟਲ ਵਾਰਡਨ ਦੀਆਂ, ਇਹ ਵੀ ਲੇਡੀਜ਼ ਭਰ ਸਕਦੀਆਂ ਨੇ, ਠੀਕ ਹੈ। ਹੁਣ ਐਪਲੀਕੇਸ਼ਨ ਫੀਸ ਕੀ ਹੈ? ਐਪਲੀਕੇਸ਼ਨ ਫੀਸ ਤੁਹਾਡੀ ਪਹਿਲੀ ਹੈ ਤੇਈ ਸੌ ਸੱਠ ਰੁਪਏ, ਦੂਸਰੀ ਜਿਹੜੀ ਐਸਸੀ ਦੀ ਹੈਗੀ ਆ ਉਹ ਹੈਗੀ ਹੈ ਗਿਆਰਾਂ ਸੌ ਅੱਸੀ ਰੁਪਏ। ਐਸਸੀ ਕੈਟੇਗਰੀ ਨੂੰ ਛੱਡ ਕੇ ਬਾਕੀ ਓਬੀਸੀ, ਜਨਰਲ, ਈਡਬਲਯੂਐਸ ਸਭ ਦੀ ਤੇਈ ਸੌ ਸੱਠ ਰੁਪਏ ਹੈਗੀ, ਸਿਰਫ ਐਸਸੀ ਕੈਟੇਗਰੀ ਦੀ ਜਿਹੜੀ ਗਿਆਰਾਂ ਸੌ ਅੱਸੀ ਹੋਵੇਗੀ।
ਠੀਕ ਹੈ ਜੀ, ਇਹ ਪੋਸਟਾਂ ਸੀਗੀਆਂ। ਹੁਣ ਇਹਦੇ ਵਿੱਚ ਕੁਝ ਟਰਮ ਐਂਡ ਕੰਡੀਸ਼ਨ ਲਿਖੀਆਂ ਨੇ, ਉਹ ਵੀ ਦੇਖ ਲੈਣੇ ਕੀ ਹੈ। ਕਹਿੰਦੇ ਕਹਿੰਦੇ ਯੂਨੀਵਰਸਿਟੀ ਨੂੰ ਰਾਈਟ ਹੈਗਾ ਆ ਪੋਸਟਾਂ ਵਧਾਉਣ ਘਟਾਉਣ ਦਾ। ਤੁਸੀਂ ਦਸਵੀਂ ਦੇ ਵਿੱਚ ਆਪਣੇ ਮੈਟ੍ਰਿਕੂਲੇਸ਼ਨ ਦਸਵੀਂ ਦੇ ਵਿੱਚ ਪੰਜਾਬੀ ਪੜ੍ਹੀ ਹੋਣੀ ਚਾਹੀਦੀ ਆ। ਉਮਰ ਤੁਹਾਡੀ ਜਿਹੜੀ ਆ ਉਹ ਸੈਂਤੀ ਸਾਲ ਤੱਕ ਹੋਣੀ ਚਾਹੀਦੀ ਆ। ਮੈਕਸਿਮਮ ਏਜ ਲਿਮਟ ਜਿਹੜੀ ਉਹ ਹੈਗੀ ਤੁਹਾਡੀ ਪੰਤਾਲੀ ਸਾਲ ਹੈਗੀ ਆ, ਵੀ ਕੁਝ ਆਪਣੇ ਵੱਖ-ਵੱਖ ਕੈਟਾਗਰੀਜ਼ ਵਾਈਜ਼ ਰਿਲੈਕਸੇਸ਼ਨ ਦੇ ਹਿਸਾਬ ਨਾਲ। ਠੀਕ ਹੈ, ਇਹੀ ਮੇਨ ਜਿਹੜੀਆਂ ਚੀਜ਼ਾਂ ਸੀਗੀਆਂ। ਬਾਕੀ ਤੁਸੀਂ ਵੈਬਸਾਈਟ ਤੇ ਜਾ ਕੇ ਈਜ਼ੀਲੀ ਅਪਲਾਈ ਕਰ ਸਕਦੇ ਹੋ। ਵੈਬਸਾਈਟ ਕਿਹੜੀ ਹੈਗੀ ਹੈ ਜੀ? ਵੈਬਸਾਈਟ ਹੈ ਬਾਬਾ ਫਰੀਦ ਯੂਨੀਵਰਸਿਟੀ ਹੈਲਥ ਐਂਡ ਸਾਇੰਸ ਦੀ। ਤੁਸੀਂ ਸਰਚ ਕਰੋ ਤੇ ਤੁਹਾਨੂੰ ਵੈਬਸਾਈਟ ਮਿਲ ਜੇਗੀ। ਇਹ ਦੇਖੋ, ਇਹ ਵੈਬਸਾਈਟ ਵੀ ਮੈਂਸ਼ਨ ਕੀਤੀ ਹੈ, W W W dot B F H U H S dot A C dot in। ਇਸ ਵੈਬਸਾਈਟ ਤੇ ਜਾ ਕੇ ਅਪਲਾਈ ਕਰ ਸਕਦੇ ਹੋ ਤੇ ਆਪਣਾ ਫਾਰਮ ਫਿਲ ਕਰ ਸਕਦੇ ਹੋ। ਸੋ ਰਾਜੇ, ਜਾਣਕਾਰੀ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਆਪਣੇ ਦੋਸਤਾਂ ਮਿੱਤਰਾਂ ਤੱਕ ਸ਼ੇਅਰ ਕਰ ਦਿਓ, ਪਹੁੰਚਾ ਦਿਓ ਉਹਨਾਂ ਨੂੰ ਵੀ। ਕਰ ਭਲਾ ਸੋ ਹੋ ਭਲਾ। ਬਾਕੀ ਤੁਸੀਂ ਪਿਛਲੀ ਵੀਡੀਓਜ਼ ਨੂੰ ਬਹੁਤ ਪਿਆਰ ਦਿੱਤਾ ਹੈ, ਬਹੁਤ ਅੱਛੇ ਅੱਛੇ ਕਮੈਂਟ ਆ ਰਹੇ ਨੇ। ਮੈਂ ਸਭ ਦੇ ਸਵਾਲਾਂ ਦੇ ਜਵਾਬ ਵੀ ਦੇਣ ਦੀ ਕੋਸ਼ਿਸ਼ ਕੀਤੀ ਹੈ। ਤੁਹਾਡਾ ਵੀ ਕੋਈ ਸਵਾਲ ਹੋਵੇ ਤਾਂ ਤੁਸੀਂ ਸਵਾਲ ਪੁੱਛ ਸਕਦੇ ਹੋ। ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਿਉਂਕਿ ਡੇਲੀ ਬੇਸ ਤੇ ਚਾਰ ਪੰਜ ਵੀਡੀਓ ਜਿਹੜੀਆਂ ਮੈਂ ਅਪਲੋਡ ਕਰ ਰਿਹਾ, ਕੋਈ ਵੀ ਭਰਤੀ ਆ ਰਹੀ, ਚਾਹੇ ਇੱਕ ਪੋਸਟ ਚਾਹੇ ਜ਼ਿਆਦਾ, ਕੱਚੀ ਪੱਕੀ ਕੋਈ ਵੀ। ਠੀਕ ਹੈ ਜੀ, ਸੋ ਇਸ ਲਈ ਚੈਨਲ ਨਾਲ ਜੁੜੇ ਰਹੋ, ਅਪਡੇਟ ਰਹੋ। ਬਹੁਤ ਬਹੁਤ ਧੰਨਵਾਦ ਜੀ, thank you so much. ਪਰਮਾਤਮਾ ਸਰਬੱਤ ਦਾ ਭਲਾ ਕਰੇ।